ਵਿਧਾਨ ਸਭਾ ਹਲਕਾ ਭੋਆ ਦੇ ਪਿੰਡ ਨਰੋਟ ਮਹਿਰਾ ਵਿਖੇ ਇੱਕ ਕਰੋੜ ਨੱਬੇ ਲੱਖ ਰੁਪਏ ਦੀ ਲਾਗਤ ਨਾਲ ਲਗਾਈ ਜਾਣ ਵਾਲੀ ਵਾਟਰ ਸਪਲਾਈ ਦੇ ਵਿਕਾਸ ਕਾਰਜਾਂ ਨੂੰ ਆਰੰਭ ਕੀਤਾ ਗਿਆ। ਇਸ ਦਾ ਲਾਭ ਕਰੀਬ ਬਾਰਾਂ ਸੌ ਤਿਰਾਸੀ ਪਰਿਵਾਰਾਂ ਨੂੰ ਹੋਵੇਗਾ। ਇਹ ਪ੍ਰਗਟਾਵਾ ਸ੍ਰੀ ਲਾਲ ਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਵੱਲੋਂ ਵਿਧਾਨ ਸਭਾ ਹਲਕਾ ਭੋਆ ਦੇ ਪਿੰਡ ਨਰੋਟ ਮਹਿਰਾ ਵਿਖੇ ਵਾਟਰ ਸਪਲਾਈ ਦੇ ਨਿਰਮਾਣ ਕਾਰਜ ਨੂੰ ਸ਼ੁਭ ਆਰੰਭ ਕੀਤਾ ਗਿਆ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸਰਵ ਸ੍ਰੀ ਐਸਡੀਓ ਸੰਜੀਵ ਸੈਣੀ, ਜੇਈ ਅੰਕੁਸ਼, ਬਲਾਕ ਕੋਆਰਡੀਨੇਟਰ ਭੁਪਿੰਦਰ ਸਿੰਘ ਅਤੇ ਨਰੋਟ ਮਹਿਰਾ ਦੇ ਸਰਪੰਚ ਰਾਜਕੁਮਾਰ ਵੀ ਉੱਥੇ ਹਾਜ਼ਰ ਸਨ।
ਅੱਜ ਨਰੋਟ ਮਹਿਰਾ ਵਾਸੀਆਂ ਲਈ ਬਹੁਤ ਖੁਸ਼ੀ ਦਾ ਤੇ ਇੱਕ ਸ਼ੁਭ ਦਿਨ ਹੈਗਾ। ਮੇਰੇ ਵਿਧਾਨ ਸਭਾ ਹਲਕੇ ਦਾ ਸਭ ਤੋਂ ਵੱਡਾ ਪਿੰਡ, ਸਭ ਤੋਂ ਵੱਡਾ ਪਿੰਡ ਨਰੋਟ ਮਹਿਰਾ, ਜਿਸ ਪਿੰਡ ਦੇ ਅੰਦਰ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਤੋਹਫਾ ਨਰੋਟ ਵਾਸੀਆਂ ਨੂੰ ਦਿੱਤਾ ਗਿਆ। ਸੋ ਤੁਸੀਂ ਦੇਖ ਰਹੇ ਹੋ ਕਿ ਅ, ਮੇਰੇ ਖੱਬੇ ਪਾਸੇ ਅੱਜ ਅ, ਜਿਸ ਅ, ਵਾਟਰ ਸਪਲਾਈ ਦਾ ਉਦਘਾਟਨ ਕੀਤਾ, ਅੱਜ ਨਰੋਟ ਮਹਿਰੇ ਦੇ ਅੰਦਰ ਇੱਕ ਕਰੋੜ ਨੱਬੇ ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਬਹੁਤ ਹੀ ਸ਼ਾਨਦਾਰ ਜਿਹੜੀ ਆ ਉਹ ਅ, ਵਾਟਰ ਸਪਲਾਈ ਦਾ ਅ, ਜਿਹੜਾ ਨਿਰਮਾਣ ਹੋਣਾ। ਸੋ ਲਗਭਗ ਬਾਰਾਂ ਸੌ ਤਿਰਾਸੀ ਪਰਿਵਾਰਾਂ ਨੂੰ ਬਾਰਾਂ ਸੌ ਤਿਰਾਸੀ ਪਰਿਵਾਰਾਂ ਨੂੰ ਅ, ਇਹਦਾ ਲਾਭ ਮਿਲਣਾ ਔਰ ਦੋ ਲੱਖ ਅ, ਮੀ- ਅ, ਜਿਹੜੀ ਆ ਉਹ ਅ, ਆਪਣਾ ਲੀਟਰ ਦੀ ਦੋ ਲੱਖ ਲੀਟਰ ਦੀ ਟੈਂਕੀ ਬਣਨੀ ਹੈ। ਸੋ ਲਗਭਗ ਚੌਦਾਂ ਕਿਲੋਮੀਟਰ ਜਿਹੜੀ ਆ ਉਹ ਲੰਬੀ ਪਾਈਪਲਾਈਨ ਜਿਹੜੀ ਹੈ ਵੱਖ-ਵੱਖ ਗਲੀਆਂ 'ਚ, ਮੁਹੱਲੇ 'ਚ, ਸਾਰੇ ਪਿੰਡ ਦੇ ਆਲੇ ਦੁਆਲੇ ਪੈਣੀ ਹੈ। ਸੋ ਬਹੁਤ ਵੱਡੀ ਨਿਆਮਤ ਮੈਂ ਸਮਝਦਾ ਕਿ ਪਾਣੀ ਅ, ਜਿਹੜਾ ਵੀਹ ਬਿਮਾਰੀਆਂ ਨੂੰ ਦੂਰ ਕਰਦਾ। ਜੇ ਪਾਣੀ ਲੋਕਾਂ ਨੂੰ ਸ਼ੁੱਧ ਮਿਲੇਗਾ ਪੀਣ ਵਾਲਾ ਤੇ ਲੋਕ ਬਿਮਾਰੀਆਂ ਤੋਂ ਬਚੇ ਰਹਿਣਗੇ। ਸੋ ਇਸ ਕਰਕੇ ਲਗਾਤਾਰ ਮੇਰੇ ਹਲਕੇ ਵਿਧਾਨ ਸਭਾ ਦੇ ਭੋਆ ਦੇ ਅੰਦਰ ਵੱਖ-ਵੱਖ ਪਿੰਡਾਂ ਦੇ ਵਿੱਚ ਕਰੋੜਾਂ ਰੁਪਈਆਂ ਦੀ ਲਾਗਤ ਦੇ ਨਾਲ ਨਵੀਆਂ ਵਾਟਰ ਸਪਲਾਈਆਂ ਦੇ ਨਿਰਮਾਣ ਜਿਹੜੇ ਉਹ ਕਾਰਜ ਸ਼ੁਰੂ ਹੋਇਆ, ਚਾਹੇ ਉਹ ਹੈਬਤ ਪਿੰਡੀ ਹੋਵੇ, ਚਾਹੇ ਉਹ ਅ, ਨਰੋਟ ਜੈਮਲ ਸਿੰਘ ਹੋਵੇ, ਚਾਹੇ ਉਹ ਸੰਨੀ ਹੋਵੇ, ਮਤਲਬ ਤਰ੍ਹਾਂ ਤਰ੍ਹਾਂ ਦੇ ਅ, ਮਤਲਬ ਪਿੰਡਾਂ ਦੇ ਅੰਦਰ ਕਰੋੜਾਂ ਰੁਪਈਆਂ ਦੀ ਲਾਗਤ ਨਾਲ ਜਿਹੜੀ ਵਾਟਰ ਸਪਲਾਈਆਂ ਦਾ ਨਿਰਮਾਣ ਵੀ ਹੋ ਚੁੱਕਿਆ, ਅ, ਉਸਾਰੀ ਅਧੀਨ ਵੀ ਨੇ। ਸੋ ਅੱਜ ਫੇਰ ਮੈਨੂੰ ਖੁਸ਼ੀ ਹੈ ਕਿ ਮੈਂ ਆਪਣੇ ਪਿਆਰੇ ਲੋਕਾਂ ਦੇ ਨਾਲ ਅ, ਜਿਹੜਾ ਆ ਉਹ ਇਸ ਅ, ਜਿਹੜੀ ਉਹ ਵਾਟਰ ਸਪਲਾਈ ਨਰੋਟ ਮਹਿਰਾ ਦੀ ਦਾ ਉਦਘਾਟਨ ਕੀਤਾ ਔਰ ਅ, ਲਗਭਗ ਇੱਕ ਕਰੋੜ ਨੱਬੇ ਲੱਖ ਰੁਪਏ ਦੀ ਲਾਗਤ ਨਾਲ, ਜਿਵੇਂ ਮੈਂ ਦੱਸਿਆ, ਇਹਦਾ ਨਿਰਮਾਣ ਹੋਣਾ। ਸੋ ਤਿੰਨ ਮਹੀਨਿਆਂ ਦੇ ਅੰਦਰ ਇਹ ਵਾਟਰ ਸਪਲਾਈ ਜਿਹੜੀ ਬਣ ਕੇ ਤਿਆਰ ਹੋਏਗੀ। ਸੋ ਇਸੇ ਤਰ੍ਹਾਂ ਮੇਰਾ ਵਿਧਾਨ ਸਭਾ ਹਲਕਾ, ਜਿਨ੍ਹਾਂ ਨੇ ਮੈਨੂੰ ਚੁਣਿਆ, ਉਹਨਾਂ ਦੀਆਂ ਆਸਾਂ ਉਮੀਦਾਂ ਦੇ ਉੱਤੇ ਖਰਾ ਉਤਰਨ ਦੇ ਲਈ ਹਰ ਘੜੀ ਹਰ ਪਲ ਅਸੀਂ ਕੰਮ ਕਰਦੇ ਰਹਿੰਦੇ ਹਾਂ। ਸੋ ਅੱਜ ਸਾਰੇ ਹੀ ਪਿੰਡ ਦੀ ਪੰਚਾਇਤ, ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਅ, ਸਮਸਤ ਅਧਿਕਾਰੀ ਸਾਹਿਬਾਨ, ਸੋ ਅ, ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਲੋਕ ਆਏ ਆ। ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।